ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਨੇ, ਉਵੇਂ ਉਵੇਂ ਹੀ ਸਿਆਸੀ ਅਖਾੜਾ ਖੂਬ ਭਖਿਆ ਹੋਇਆ ਹੈ। ਕਈ ਥਾਵਾਂ ਤੇ ਤਾਂ ਉਮੀਦਵਾਰਾਂ ਦੀ ਚੰਗੀ ਬੱਲੇ-ਬੱਲੇ ਹੋ ਰਹੀ ਹੈ ਅਤੇ ਕਈ ਥਾਵਾਂ ਤੇ ਉਮੀਦਵਾਰਾਂ ਨੂੰ ਮੂੰਹ ਬੰਦ ਕਰਨੇ ਪੈ ਰਹੇ ਨੇ। ਜਿਹੜੀਆਂ ਤਾਜ਼ੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਪਿੰਡ ਦੋਦੇ ਦੀਆਂ ਨੇ, ਜਿੱਥੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਕਮੇਡੀਅਨ ਕਰਮਜੀਤ ਅਨਮੋਲ ਨੂੰ ਉਸ ਸਮੇਂ ਕਿਸਾਨਾਂ ਨੇ ਘੇਰਾ ਪਾ ਲਿਆ ਹੈ ਜਦੋਂ ਉਹ ਚੋਣ ਪ੍ਰਚਾਰ ਕਰ ਰਹੇ ਸੀ। ਤਾਂ ਕਿਸਾਨਾਂ ਨੇ ਅਜਿਹੇ ਤਿੱਖੇ ਸਵਾਲ ਕੀਤੇ ਕਿ ਕਰਮਜੀਤ ਅਨਮੋਲ ਮੂੰਹ ਵੱਲ ਦੇਖਦਾ ਰਿਹਾ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਬਹੁਤ ਸਾਰੇ ਫਿਲਮੀ ਕਲਾਕਾਰ, ਤੁਹਾਡੇ ਹਰਮਨ ਪਿਆਰੇ ਬਿੰਨੂ ਢਿੱਲੋਂ ਜੀ, ਦੇਵ ਖਰੋੜ ਜੀ, ਲੱਕੀ ਧਾਲੀਵਾਲ ਜੀ ਤੁਹਾਡੇ ਵਿਚਕਾਰ ਨੇ ਤੁਹਾਡਾ ਪਿਆਰ ਕਬੂਲਣ ਲਈ। ਸਾਡੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਮੈਡਮ ਰਣਜੀਤ ਕੌਰ ਜੀ ਸਾਡੇ ਨਾਲ ਨੇ, ਆਪਣਾ ਪਿਆਰ ਤੇ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬਾ ਰਣਜੀਤ ਕੌਰ ਜੀ ਦਾ।
ਤੇ ਉੱਥੇ ਸੀਆਈਡੀ, ਪੁਲਿਸ, ਇੰਟੈਲੀਜੈਂਸੀਆਂ ਉੱਥੇ ਕਿੱਥੇ ਸੀ? ਅਣਪਛਾਤਿਆਂ ਤੇ ਪਰਚਾ ਦਰਜ ਕਰਤਾ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ? ਇੱਕੀ ਸਾਲ ਦਾ ਨੌਜਵਾਨ ਚਲਾ ਗਿਆ। ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ। ਬਾਈ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ, ਕਿਸੇ ਨੇ ਪੰਚਾਇਤ ਮੈਂਬਰੀ ਦਾ ਇਲੈਕਸ਼ਨ ਨਹੀਂ ਲੜਿਆ, ਸੰਯੁਕਤ ਮੋਰਚੇ ਦੀ ਕਾਲ ਹੈ, ਜਥੇਬੰਦੀਆਂ ਦੇ ਆਗੂ ਨੇ। ਤੇ ਕੀ ਕਿਸਾਨਾਂ ਨੂੰ ਇਹ ਬੋਲਣਾ, ਮਜ਼ਦੂਰਾਂ ਨੂੰ ਬੋਲਣਾ, ਜਿਹੜੇ ਕਿਰਤ ਕਰਨ ਵਾਲੇ ਲੋਕ ਹੈ, ਤੇ ਤੁਸੀਂ ਇਹਨਾਂ ਦੇ ਵਿੱਚ ਹੀ ਵਿਚਰਨਾ, ਇਹਨਾਂ ਦੇ ਵਿੱਚ ਹੀ ਆਉਣਾ, ਇਹਨਾਂ ਤੋਂ ਹੀ ਵੋਟਾਂ ਲੈਣੀਆਂ, ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਕੀ ਰਾਈਟ ਹੈ? ਤੇ ਅੱਜ ਬੀਜੇਪੀ ਦਾ ਅੱਜ ਪੁਖਤਾ ਤੌਰ ਤੇ ਵਿਰੋਧ ਹੋ ਰਿਹਾ, ਉਹਦਾ ਬਾਈਕਾਟ ਕੀਤਾ ਤੇ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ, ਨਾ ਉਹਨਾਂ ਦੀ ਸਟੇਜ ਲੱਗਣ ਦੇਈਏ। ਸੋਨੂੰ ਕੱਲੇ ਸਵਾਲ ਅੱਜ ਸੱਤਾ 'ਚ ਸੱਤਾ 'ਚ ਬੈਠੇ ਹੋ ਤੁਸੀਂ। bhagwant maan ਜੀ ਨੇ ਇਹ ਕਿਹਾ ਵੀ ਸੱਥਾਂ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ, ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ। ਤੇ ਜਦੋਂ ਅੱਜ ਸਵਾਲ ਪੁੱਛਦੇ ਆ ਤੇ ਫਿਰ ਅੱਜ ਕਿਉਂ ਤਕਲੀਫ? ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਅੱਜ ਇਹੀ ਮਸਲੇ ਤੁਹਾਡੇ ਵਿੱਚ ਦਰਬਾਰ ਦੇ ਵਿੱਚ ਰੱਖ।
ਸੋ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਜਿੱਤ ਦਾ ਦਾਅਵਾ ਵੀ ਠੋਕਿਆ ਜਾ ਰਿਹਾ ਹੈ। ਤੇ ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਦਾ ਦਾਅਵਾ ਕਿ ਇਸ ਵਾਰ ਤੇਰਾਂ ਜ਼ੀਰੋ ਮਿਸ਼ਨ ਨੂੰ ਸਫਲ ਬਣਾਉਣਗੇ। Haqeeqat TV ਪੰਜਾਬੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।